ਬੀਤੀ ਰਾਤ ਇੱਕ ਪਿਕਅਪ ਵੈਨ ਬੇਕਾਬੂ ਹੋ ਕੇ ਸਿਕਸ ਲੇਨ ਦੇ ਨਾਲ ਬਣੇ ਡਿਵਾਈਡਰ ਨਾਲ ਜਾ ਟਕਰਾਈ। ਵੈਨ ਵਿੱਚ ਸਵਾਰ ਚਾਲਕ ਤੇ ਉਸ ਦਾ ਸਾਥੀ ਸਵਾਰ ਸੀ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਸੂਚਨਾ ਮਿਲਦੇ ਸਾਰ ਹੀ ਆਪਣੇ ਸਾਥੀ ਸੁਖਜੀਤਪਾਲ ਸਿੰਘ ਅਤੇ ਪ੍ਰਭਜੋਤ ਸਿੰਘ ਨਾਲ ਮੌਕੇ ਤੇ ਪਹੁੰਚੇ ਅਤੇ ਨੈਸ਼ਨਲ ਹਾਈਵੇ ਪੈਟਰੋਲਿੰਗ ਨੇ ਕਰੇਨ ਮੰਗਵਾ ਕੇ ਵੈਨ ਨੂੰ ਇੱਕ ਪਾਸੇ ਕਰਵਾਇਆ ਅਤੇ ਜ਼ਖਮੀਆਂ ਨੂੰ ਡਾਕਟਰੀ ਸਹਾਇਤਾ ਦਵਾਈ। ਚਾਲਕ ਨੇ ਦੱਸਿਆ ਕਿ ਕਾਰ ਮੂਹਰੇ ਅਵਾਰਾ ਪਸ਼ੂ ਅਚਾਨਕ ਆ ਗਿਆ, ਜਾਨੀ ਨੁਕਸਾਨ ਹੋਣੋਂ ਬਚਾਅ ਹੋ ਗਿਆ, ਪਿਕਅਪ ਵੈਨ ਨੂੰ ਨੁਕਸਾਨ ਪੁੱਜਾ।
ਸਰ, ਰਾਤ ਨੂੰ ਇੱਕ ਐਕਸੀਡੈਂਟ ਹੋਇਆ ਫਿਲੌਰ ਹਾਈਵੇ ਤੇ, ਕੀ ਕਹਿਣਾ ਚਾਹੁੰਦੇ ਆ, ਕਿੱਦਾਂ ਹੋਇਆ?
ਇਸ ਐਕਸੀਡੈਂਟ ਸੰਬੰਧੀ ਸਾਨੂੰ ਐਮਡੀਟੀ ਐਪ ਤੋਂ ਸੂਚਨਾ ਮਿਲੀ ਸੀ। ਸਾਡੇ ਏਐਸਆਈ ਜਸਵਿੰਦਰ ਸਿੰਘ ਸੀਗੇ ਡਿਊਟੀ ਤੇ, ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਜਿਹੜੀ ਬਲੈਰੋ ਗੱਡੀ ਸੀ ਉਹ ਪਲਟੀ ਹੋਈ ਸੀ। ਡਰਾਈਵਰ ਦੇ ਦੱਸਣ ਮੁਤਾਬਕ ਉਹਦੇ ਮੂਹਰੇ ਕੋਈ ਨੀਲਗਾਂ ਆ ਗਈ, ਜਿਸ ਕਰਕੇ ਗੱਡੀ ਅਨਬੈਲੈਂਸ ਹੋ ਗਈ ਤੇ ਉਹ ਪਲਟ ਗਈ। ਤੇ ਡਰਾਈਵਰ ਦੇ ਦੱਸਣ ਹੀ ਮੁਤਾਬਕ ਇਹ ਅੰਮ੍ਰਿਤਸਰ ਤੋਂ ਸ਼ੰਭੂ ਜਾ ਰਹੇ ਸੀ, ਜਿਹਦੇ ਵਿੱਚ ਡਰਾਈਵਰ ਤੇ ਉਹਨਾਂ ਦੇ ਕਲੀਨਰ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਵਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ।